ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਚੰਗੇ ਦੁੱਧ ਵਾਲੀ। ਸਾਰੀਆਂ ਸੂਈਆਂ ਵਾ ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੈ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਪਸ਼ੂ ਦੀ ਇੱਥੇ ਕਰਕੇ ਖੜੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9145494925।
ਠੀਕ ਹੈ। ਤੇ ਅੱਜ ਫੇਰ ਗਾਵਾਂ ਜਾਇਜ਼ ਭਾਈ ਆ ਹਨਾ?
ਹਾਂਜੀ ਹਾਂਜੀ, ਜਾਇਜ਼ ਭਾਈ ਹਰਪ੍ਰੀਤ ਜੀ।
ਤੇ ਅੱਜ ਝੋਟੀ ਫੇਰ ਕਮਾਲ ਦੀ ਪੂਰੀ।
ਟੌਪ ਮਾਲ ਦਾ ਅੱਜ ਝੋਟੀ ਫੇਰ ਪਾਉਗੀ ਵੀਡੀਓ ਦਾ ਹਰਪ੍ਰੀਤ ਜੀ।
ਠੀਕ ਹੈ। ਉਦਣ ਵਾਲੀਆਂ ਵੇਖੀਆਂ ਫਿਰ?
ਉਹਦੇ ਨਾਲ ਹੀ ਹਰਪ੍ਰੀਤ ਜੀ ਵੇਚ ਗਈਆਂ ਸੀ ਆਪਣੀਆਂ।
ਕਿੰਨੇ ਕੁ ਫੋਨ ਆਏ ਫਿਰ?
ਫੋਨ ਹਰਪ੍ਰੀਤ ਜੀ ਅਜੇ ਤੱਕ ਹੀ ਪਤਾ ਨਹੀਂ ਕਿੰਨੇ ਗਏ, ਇੰਸਟਾ ਤੇ ਆਪਾਂ ਪਾਈਆਂ ਸੀ ਨਾ, ਅਜੇ ਤੱਕ ਹੀ ਆ।
ਹਾਂਜੀ।
ਮੈਂ ਦਿਹਾੜੀ ਦਾ ਘੱਟੋ ਘੱਟ ਨਹੀਂ ਤੇ 50 ਫੋਨ ਰੋਜ਼ ਦੇ ਦਿਹਾੜੀ ਦੇ ਆਉਂਦੇ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪੂਰੇ ਕਮਾਲ ਦੀ ਹਰਪ੍ਰੀਤ ਝੋਟੀ ਦਿਖਾਵਾਂਗੇ ਅੱਜ ਫੇਰ।
ਤੇ ਅੱਜ ਵੀ ਪੂਰੇ ਕਮਾਲ ਦੀ ਝੋਟੀ ਵਿਖਾਉਣੀ ਹੈ ਨਾ ਆਪਾਂ। ਤੇ ਆਪ ਵੀ ਕੱਟੀ, ਮਗਰ ਵੀ ਕੱਟੀ?
ਮਗਰ ਵੀ ਕੱਟੀ,
ਮਗਰ ਵੀ ਇਹਦੇ ਕੱਟੀ ਆ ਜਿਹੜੀ ਆਹ ਵਾਲੀ।
ਹਾਂਜੀ ਹਾਂਜੀ
ਤੇ ਆਪ ਵੀ ਝੋਟੀ ਚੰਗੇ ਟੀਕੇ ਦੀ ਤੇ ਮਗਰ ਕੱਟੀ ਵੀ ਚੰਗੇ ਟੀਕੇ ਦੀ ਆ।
ਹਾਂਜੀ ਹਾਂਜੀ, ਕੱਟੀ ਵੀ ਇੱਕ ਰੰਗ ਕਾਲੀ ਹਰਪ੍ਰੀਤ ਜੀ, ਆ ਵੇਖੋ।
ਤੇ ਠੀਕ ਹੈ। ਸੂਆ ਕਿੰਨਵਾਂ ਜੇ ਵੀਰ ਜੀ ਇਹਦਾ ਫਿਰ?
ਹਾਂ, ਸੂਆ ਪਹਿਲਾ ਜੇ, ਮੂੰਹ ਅਜੇ ਚੌਗੀ ਜੇ।
ਅੱਛਾ ਅੱਛਾ
ਅੱਜ ਸੂਈ ਨੂੰ ਹਰਪ੍ਰੀਤ ਜੀ 12-13 ਦਿਨ ਸਾਰੇ ਹੋਏ ਕੱਟੀ ਨੂੰ।
ਅੱਛਾ, 12-13 ਦਿਨ ਹੋ ਗਏ ਆ।
ਹਾਂਜੀ ਹਾਂਜੀ, ਦੁੱਧ ਹਰਪ੍ਰੀਤ ਕੋਈ ਲੀਟਰ ਲੈ ਆਵੇ, ਕੰਡਾ ਲੈ ਆਵੇ, 18-19 ਕਿਲੋ ਬਣਾ ਕੇ ਦਊਂਗਾ ਇੱਥੇ ਮੈਂ।
ਤੇ ਦੁੱਧ? ਅੱਛਾ, 18-19 ਲੀਟਰ ਤਿਆਰ ਮੌਕੇ ਤੇ।
18-19 ਕਿਲੋ ਤਿਆਰ ਤਿਆਰ ਹਰਪ੍ਰੀਤ ਜੀ। ਅਜੇ ਝੋਟੀ ਨੇ ਮੈਲਾ ਮਾਰਨਾ ਆ, ਮੈਲਾ ਮਾਰ ਕੇ ਗਰੰਟੀ ਤੇ ਸਾਨੂੰ ਆਈ ਵੀ 20-21 ਕਿਲੋ ਦੁੱਧ ਦਊਗੀ, 20 ਕਿਲੋ ਦੀ ਫੁੱਲ ਗਰੰਟੀ ਦਊਗੀ ਦੁੱਧ।
ਅੱਛਾ ਅੱਛਾ ਅੱਛਾ, ਇਹ ਮਤਲਬ ਇਹਦੇ ਲਾਗੇ ਪਹੁੰਚ ਹੀ ਗਈ ਆ ਹੁਣ ਵੈਸੇ, ਥੋੜਾ ਰਹਿ ਗਿਆ ਹੁਣ 20 ਤੋਂ ਘੱਟ।
ਪਹੁੰਚ ਗਈ, ਪਹੁੰਚ ਗਈ, ਪਹੁੰਚ ਗਈ ਵੀ, ਪਹੁੰਚ ਗਈ। ਹਾਂਜੀ ਹਾਂਜੀ, ਆ ਦੰਦ ਵੀ ਹਰਪ੍ਰੀਤ ਦਿਖਾ ਦੇ ਜੇ ਕਰ।
ਦੰਦ ਵੀ ਇਹਦੇ ਚੈੱਕ ਕਰਾ ਦਈਏ ਤੁਹਾਨੂੰ।
ਆਹ ਵੇਖੋ,
ਛਿੱਗੀ ਦੇ ਜਿਹੜੇ ਦਈ ਆ ਬਰਾਬਰ ਕਰਨ, ਚੌਗੀ ਤੋਂ ਛਿੱਗੀ ਜਿਹੜੀ ਹੁੰਦੀ ਆ।
ਚੌਗੀ ਹਰਪ੍ਰੀਤ ਜੀ ਅਜੇ।
ਬਾਕੀ ਜੇ ਸਵੇਰੋਂ ਸਵੇਰ ਦਾ ਟਾਈਮ ਹੈ ਜੇ, ਧੁੰਦ ਧੁੰਦ ਪਈ ਹੈ ਜੇ ਪੂਰੀ। ਤੇ ਇੱਕ ਵਾਰੀ ਵੀਰ ਜੀ ਆਹ ਫੁਲਕਾਰੀ ਲਾ ਕੇ ਵੀ ਚੰਗੀ ਤਰ੍ਹਾਂ ਵਿਖਾਈਏ।
ਲਓ ਹਰਪ੍ਰੀਤ ਜੀ,
ਆਹ ਦੇਖ ਸਕਦੇ, ਬਿਲਕੁਲ ਸਿੱਧੀ ਆ ਸਰੀਰੋਂ ਜਿਹੜੀ, ਤੇ ਕੱਦ ਕਾਠੇ ਦਾ ਹੋਣੇ ਪੂਰੀਆਂ ਵੱਡੀਆਂ ਮੱਝਾਂ ਜਿੱਡੀ।
ਪੂਰੀ ਬੰਦੇ ਜਿੱਡੀ ਜਵਾਨ ਹੈ ਹਰਪ੍ਰੀਤ ਜੀ ਝੋਟੀ।
ਤੇ ਅਗਲੇ ਸੂਏ ਨੂੰ ਝੋਟੀ ਤੋਂ ਵੀ ਕੋਈ ਵੀਰ ਆਪੇ ਹਿਸਾਬ ਲਾ ਲੇ ਵੀ ਕਿੱਥੇ ਪਹੁੰਚਣੀ ਹੈ।
ਹਾਂ, ਦੇਖ ਸਕਦੇ ਪਿੱਠ ਪੂਰੇ ਤੋਂ ਪੂਰੀ ਚੜਾਈ 'ਚ ਆ ਤੇ ਪੂਰੀ ਜਿਹੜੀ ਆ ਕੱਦ ਵਜਨ ਵਾਲੀ ਆ।
ਆਹ ਵੇਖੋ ਹਰਪ੍ਰੀਤ ਜੀ,
ਜਿਹੜਾ ਵੀਰ ਸ਼ੌਕੀਨ ਆ ਚੰਗੀ ਸੋਹਣੀ ਝੋਟੀ ਘਰੇ ਰੱਖਣ ਦਾ।
ਆਹ ਵੇਖੋ ਮੇਰੇ ਮੋਢੇ ਤੇ ਆਉਣ ਡਈ ਆ ਝੋਟੀ ਹੁਣ ਤੋਂ ਹੀ।
ਹਾਂਜੀ
ਪਰ ਇੱਕ ਬੇਨਤੀ ਹਰਪ੍ਰੀਤ, ਜਿੰਨਾ ਵੀਰ ਭਰਾ ਜਿੰਨੇ ਦੀ ਖੜੂਗਾ ਨਾ, ਚਾਰ ਸੂਏ ਚੋਗੇ ਤਾਂ ਵੀ ਮੈਂ ਓਨੇ ਦੀ ਝੋਟੀ ਫੇਰ ਲਿਆਉਂਗਾ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਇੱਕ ਵਾਰੀ ਥਣ ਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਥੋੜਾ ਸਾਡੇ ਤੋਂ ਡਰਦੀ ਆ।
ਥੋੜਾ ਕੈਮਰੇ ਜਦੋਂ ਡਰਦੀ ਆ।
ਬਾਕੀ ਥਣ ਆਪਾਂ ਦੇਖ ਸਕਦੇ, ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ ਫੁੱਟ ਫੁੱਟ ਤੇ ਥਣ ਲੱਗਾ ਵਾ, ਉਹ ਹਿਸਾਬ ਹੈ ਜਿਹੜਾ ਇਹਦਾ।
ਹਾਂਜੀ ਹਾਂਜੀ।
ਇੱਕ ਵਾਰੀ ਪਿੱਛੋਂ ਵੀ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਉਤਰ ਹੈਗੀ ਵੀ ਨਿੱਗਰ ਬਹਾਨੇ ਦੀ ਆ, ਫਿਕਸ ਬਹਾਨੇ ਦੀ ਆ।
ਹਰਪ੍ਰੀਤ ਜੀ, ਕੋਈ ਵੀ ਕੋਈ ਦੂਰੋਂ ਨੇੜਿਓਂ ਵੀਰ ਭਰਾ ਕੋਈ ਆਊਗਾ ਨਾ, ਕੋਈ ਨੁਕਸ 1 ਰੁਪਈਏ ਜਿੰਨਾ ਵੀ ਕੋਈ ਕੱਢ ਜੇ ਝੋਟੀ ਤੋਂ ਮੰਨ ਜੂਗੇ ਬੰਦੇ ਨੂੰ।
ਹਾਂਜੀ, ਆਹ ਦੇਖ ਸਕਦੇ ਜੀ, ਚੰਗਾ ਦੂਰ ਦੂਰ ਜਿਹੜਾ ਥਣ ਆ।
ਥਣ ਵੇਖੋ ਕਿੱਡੇ ਵਿਰਲਾਂ ਦੇ ਲੱਗੇ ਆ।
ਬਾਕੀ ਕੋਈ ਵੀਰ ਆਣ ਕੇ ਅੱਖੀਂ ਆਣ ਕੇ ਵੇਖੇ ਤੇ ਬਿਲਕੁਲ ਛੋਟੇ ਸਿੰਗ ਦੀ ਆ।
ਹਾਂਜੀ ਹਾਂਜੀ, ਬਿਲਕੁਲ ਨਿਗਾਹ ਆ ਸਿੰਗਰ, ਬਿਲਕੁਲ ਨਿਗਾਹ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਆਪਾਂ ਹਰਪ੍ਰੀਤ ਜੀ ਜਿਹੜੀ ਚੰਗੀ ਸ਼ੈ ਉਹਦਾ ਤੇਰੇ ਚੰਗੇ ਰੁਪਈਏ ਆ, ਆਪਾਂ ਫੋਨ ਤੇ ਮੁੱਲ ਕਰਾਂਗੇ ਇਹਦਾ, ਫੋਨ ਤੇ ਰੁਪਈਏ ਕਰਾਂਗੇ ਇਹਦਾ, ਫੋਨ ਲਾ ਲੇ।
ਅੱਛਾ, ਇਹਦਾ ਮੁੱਲ ਫੋਨ ਤੇ ਹੋ ਜਾਊਗਾ। ਕੋਈ ਵੀਰ ਫੋਨ ਲਾ ਲੇ ਹਨਾ, ਸੌਦਾ ਆਪੇ ਫਿਰ ਮੌਕੇ ਤੇ।
ਸਾਈ ਹਰਪ੍ਰੀਤ ਜੀ ਕੋਈ ਮੈਨੂੰ 5-10 ਹਜ਼ਾਰ ਕੋਈ ਪਾਵੇ, ਦੋ ਡੰਗ ਤਿੰਨ ਡੰਗ ਜਿੱਦਾਂ ਮਰਜ਼ੀ ਮੰਨ ਲਾ ਚੋ ਕੇ ਕੋਈ ਖੜੇ
ਅੱਛਾ, ਇਹ ਆ ਵੀ ਪਾਸ ਹੋਵੇ ਤੇ ਲੈ ਜੇ, ਨਹੀਂ ਤੇ ਫਿਰ ਇੱਥੇ ਰਹਿਣ ਦੇ ਹਨਾ।
ਤੇ ਲੈ ਜੇ, ਨਹੀਂ ਤੇ ਰਹਿਣ ਦੇ ਸਾਡੇ ਘਰੇ। ਹਾਂ ਹਾਂ
ਦੁੱਧ ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਕੋਈ ਵੀਰ ਇੱਥੇ ਰਹਿਣ ਦੇ। ਠੀਕ ਆ ਜੀ। ਤੇ ਹੁਣ ਆਹ ਗਾਵਾਂ ਆ ਗਈਆਂ ਆਪਣੇ ਕੋਲ।
ਹਾਂਜੀ ਹਾਂਜੀ, ਗਾਵਾਂ ਆ ਗਈਆਂ ਹਰਪ੍ਰੀਤ ਜੀ।
ਆਹ ਗਾਂ ਬਾਰੇ ਦੱਸ ਦੋ ਫਿਰ।
ਇਹ ਹਰਪ੍ਰੀਤ ਦੂਜਾ ਸੂਆ ਸੂਈ ਆ।
ਠੀਕ ਆ, ਇਹ ਵੀ ਨਿੱਗਰ ਹਵਾਨੇ ਦੀ ਆ ਜਿਹੜੀ।
ਐ ਟਾਈਮ ਹਰਪ੍ਰੀਤ ਜੀ ਇਹਦੇ ਮਗਰ ਵੱਛੀ ਆ, ਸੂਈ ਨੂੰ 8-10 ਦਿਨ ਹੋ ਗਏ ਆ।
ਅੱਛਾ,
ਐ ਟਾਈਮ ਜਿਹੜਾ ਦੁੱਧ ਦਾ ਆਪਾਂ ਚਵਾ ਦੇਣਾ ਪੂਰਾ 20 ਕਿਲੋ ਤਿਆਰ ਜਹਾਜ਼ ਨਾਲ ਜਾ ਖੋਲ ਕੇ ਜਿਹੜਾ ਆਪਾਂ ਚਵਾ ਕੇ ਦੇਣਾ ਹਰਪ੍ਰੀਤ ਜੀ।
ਤਿਆਰ ਮੌਕੇ ਤੇ। ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਤੇ ਥਣ ਦੇ ਵੀ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਜਿਹੜੀਆਂ ਬਰੀਕ ਬਰੀਕ ਚੰਗੀਆਂ, ਬਿਲਕੁਲ ਨਿੱਗਰ ਹਵਾਨੇ ਦੀ, ਫਿਕਸ ਹਵਾਨੇ ਦੀ ਆ।
ਦੂਜਾ ਸੂਆ ਸੂਈ ਹਰਪ੍ਰੀਤ ਜੀ।
ਦੁੱਧ ਜਿਹੜਾ ਕਹਿੰਦੇ ਵੀ 20 ਲੀਟਰ ਹੁਣ ਹੈਗਾ ਇਹਦੇ ਕੋਲ। ਲੈ ਜਾਓ। ਬਾਕੀ ਹੈਗੀ ਵੀ ਕ੍ਰੋਸ ਪੰਚ, ਫੈਟ ਵੀ ਚੰਗੀ ਆਈ ਜਾਣੀ ਇਹਦੀ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ ਭਾਵੇਂ 80 85 ਜੋ ਮਰਜ਼ੀ ਮੰਗੀ ਜਾਈਏ, 75,000 ਦੀ ਦੇ ਦਈਏ।
ਕਰ ਦੋ ਹੋਰ ਮਾਨਤਾਨ, ਆਪ ਹੀ ਕਰ ਦੋਗੇ?
ਕਰਾ ਲਓ ਜਿੰਨਾ ਕਰਾਉਣਾ, 5000 ਕਰ ਦੇਣਾ ਹਰਪ੍ਰੀਤ ਜੀ 70 ਦੀ।
ਅੱਛਾ, 70,000 ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਰਪ੍ਰੀਤ ਛੋੜ ਹੀ ਆਪਾਂ ਕਰਾਂਗੇ, ਪੂਰੇ 65,000 ਦੀ ਦੇਵਾਂਗੇ।
ਅੱਛਾ, 65,000।
200 ਰੁਪਏ ਛੋੜ ਹੀ ਹੋਣੀ ਆ। 20 ਕਿਲੋ ਮੇਰੇ ਘਰ ਜਿੱਦਾਂ ਮਰਜ਼ੀ ਚੋ ਕੇ ਲੈ ਜੇ।
ਠੀਕ ਹੈ ਜੀ।
ਅੱਜ 7-8 ਦਿਨ ਵੱਛੀ ਦਾ ਦਿਖਾ ਦਿਓ।
ਇਹਦੇ ਦੁੱਧ ਹੋਰ ਵੱਧ ਜੂਗੀ ਤੇ।
ਵਧਣਾ ਵਧਣਾ ਹਰਪ੍ਰੀਤ ਜੀ ਨੇ ਵਧਣਾ। ਆ ਜੇ ਵੱਛੀ ਜੀ,
ਆਹ ਵਾਲੀ ਵੱਛੀ ਜੀ ਇਹਦੀ, ਤਾਜ਼ਾ ਹੀ ਬੱਚਾ ਹੈ ਜਿਹੜਾ।
ਹਾਂ, ਬਿਲਕੁਲ ਤਾਜ਼ੀਆਂ ਜੀ ਇਹਦੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਜਿਹੜੀ ਗਾਂ ਜੀ?
ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਆ, ਇਹਨੂੰ ਸੂਈ ਨੂੰ 10 ਤੋਂ 12 ਦਿਨ ਹੋ ਗਏ।
ਅੱਛਾ ਜੀ,
ਇਹਦਾ ਠੰਡ ਨਾਲ ਵੱਛੀ ਇਹਦੀ ਆ ਮਰ ਗਈ ਜੀ, ਠੰਡ ਨਾਲ ਮਰ ਗਈ।
ਹਾਂ ਦੇਖ ਸਕਦੇ ਬਿਲਕੁਲ ਕੂਲਾ ਹੀ ਬੱਚਾ ਸੀ।
ਹਾਂ,
ਇੱਕ ਆ ਵੀ ਬੱਚਾ ਮਰ ਗਿਆ ਤੇ ਇੱਕ ਉਹ ਵੀ ਬੱਚਾ ਮਰ ਗਿਆ।
ਇਹ ਪਰ ਕੱਲ ਰਾਤ ਹੀ ਹਰਪ੍ਰੀਤ ਜੀ ਆ ਬੈਠ ਸੂਈ, ਇਹਦਾ ਵੀ ਵੱਛਾ ਮਰ ਗਿਆ।
ਆ ਕੱਲ ਦੀ ਸੂਈ ਆ ਤੇ ਅੱਜ ਰਾਤ ਹੀ ਇਹਦਾ ਬੱਚਾ ਮਰ ਗਿਆ ਵਾ।
ਹਾਂਜੀ, ਮਰ ਗਿਆ ਹਰਪ੍ਰੀਤ ਜੀ।
ਉਹ ਦੇਖ ਸਕਦੇ ਜੀ ਬੱਚਾ ਵੀ ਗਿੱਲਾ ਸੀ ਬਿਲਕੁਲ ਕੂਲਾ, ਖੁਰ ਵੀ ਤਾਜ਼ੇ ਬਿਲਕੁਲ।
ਹਾਂ, ਹਾਂਜੀ ਹਾਂਜੀ
ਇਹ ਮੌਸਮ ਠੰਡਾ ਵਾ, ਠੰਡ ਕਰਕੇ ਕਈ ਵਾਰੀ ਬੱਚੇ ਜਿਹੜੇ ਬਚਣੇ ਮੁਸ਼ਕਲ ਹੁੰਦੇ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ ਵੀਰ ਜੀ ਹੁਣ
ਹਰਪ੍ਰੀਤ ਜੀ ਇਹਦੇ ਕੋਲੋਂ ਜਿਹੜਾ ਦੁੱਧ ਆਪਾਂ ਮਿਲਣਾ 14 ਕਿਲੋ ਤਿਆਰ ਜੀ, 13 ਕਿਲੋ ਦੀ ਫੁੱਲ ਗਰੰਟੀ ਸਾਡੀ।
ਤਿਆਰ ਜਿਹੜਾ? ਅੱਛਾ ਜੀ, ਤੋਰੋ ਹਾਂ ਫਿਰ।
ਹਾਂਜੀ।
ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹਾਂ ਹਾਂ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਹੁਣ ਤੇ ਪਹਿਲਾਂ ਦੇ ਜਦੋਂ ਬੱਚਾ ਜੋਂਦਾ ਹੁੰਦਾ ਫੇਰ ਤੇ ਹੈਗੀ 45-50 ਦੀ, ਹੁਣ ਆਪਾਂ ਹਰਪ੍ਰੀਤ ਜੀ ਪੂਰੇ 40,000 ਦੀ ਦੇ ਦਈਏ।
ਹਾਂਜੀ, ਹੋਰ ਕਰ ਦਿਓ ਮਾਨਤਾਨ।
ਪੈਣਾ ਤੇ ਹਰਪ੍ਰੀਤ ਜੀ ਘਾਟਾ ਹੀ ਆ ਹੁਣ, ਤੇ 35 ਦੀ ਦੇ ਦਾਂਗੇ।
ਹਾਂਜੀ। ਅੱਛਾ, 35,000 ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਉਹ ਹਰਪ੍ਰੀਤ ਜੀ ਆਪਾਂ ਜਿਹੜੀ ਦੇ ਹੀ ਦੇਣੀ ਆ ਨਾ, ਕੋਈ ਵੀਰ ਭਰਾ ਜ਼ਿਆਦਾ ਨਾ ਕਰੇ, ਅੱਗੇ ਪੈਣ ਤੇ ਘਾਟਾ ਹੀ ਡਿਆ ਆ।
ਹਾਂਜੀ ਹਾਂਜੀ।
ਪੂਰੇ 30,000 ਚ 200 ਛੋੜ ਕਰਾਂਗੇ, 200 ਛੋੜ ਕਰਾਂਗੇ ਹਰਪ੍ਰੀਤ ਜੀ।
ਅੱਛਾ, ਪੂਰੇ 30,000 ਦੀ। ਦੁੱਧ 13 ਲੀਟਰ ਘਰੋਂ ਚਵਾ ਦੋਗੇ।
13 ਕਿਲੋ ਮੇਰੇ ਘਰ ਜਿੱਦਾਂ ਮਰਜ਼ੀ ਚੋ ਕੇ ਖੜੇ,
ਬਾਕੀ ਇਹ ਵੀ ਹੈਗੀ ਸੱਜਰ ਆ, ਬੱਚਾ ਇਹਦਾ ਉਹ ਦੇਖ ਹੀ ਸਕਦੇ ਆਪਾਂ ਵੀ ਉਹ ਕੂਲਾ ਹੀ ਬੱਚਾ ਸੀ ਜਿਹੜਾ ਇਹਦਾ ਮਰ ਗਿਆ ਵਾ।
ਸੱਜਰ ਆ, ਉਹ ਤਾਜ਼ਾ ਮਰਿਆ ਜੀ। ਹਾਂਜੀ ਹਾਂਜੀ।
ਤੇ
ਬੱਚਿਆਂ ਵੀ ਠੰਡ ਆ, ਠੰਡ ਨਾਲ ਤੁਹਾਨੂੰ ਫਿਰ ਪਤਾ ਹੀ ਆ।
ਹੁਣ ਇੱਕ ਆ ਵੀ ਤਾਜ਼ੀ ਸੂਈ ਬਿਲਕੁਲ।
ਆਹ ਵੇਖੋ ਬਿਲਕੁਲ ਤਾਜ਼ੀ ਸੂਈ ਹੈ ਜੀ ਹਰਪ੍ਰੀਤ ਜੀ, ਕੱਲ ਵੀਡੀਓ ਬਣੀ ਹੈ ਆਪਣੇ ਕੋਲ, ਸਭ ਕੁਝ ਪ੍ਰੂਫ ਹੈਗਾ ਆਪਣੇ ਕੋਲ,
ਠੀਕ, ਇਹਦੀ ਗੱਬਨ ਦੀ ਵੀ ਗਾਂ ਦੀ ਵੈਸੇ ਵੀ ਵੀਡੀਓ ਪਾਈ ਹੈ, ਇਹਦੀ ਗੱਬਨ ਦੀ ਵੀ ਪਿਛਲੀ ਵਾਰੀ ਵੀਡੀਓ ਪਈ ਆ।
ਵੀਡੀਓ ਪਾਈ ਸੀ ਆਪਾਂ।
ਥਣ ਵੀ ਇਹਦੇ ਦੇਖ ਸਕਦੇ ਚੰਗੇ ਆ, ਹੱਥ ਦੀ ਚਵਾਈ ਵਾਲਾ ਪ੍ਰੋਪਰ ਥਣ ਆ।
ਇਹਦੀਆਂ ਹਰਪ੍ਰੀਤ ਜੀ ਦੋ ਚਵਾਈਆਂ ਹੋਈਆਂ ਜੋ ਕੱਲ ਦਿਨ ਇਹ ਹੋਈ ਹੈ, ਮੰਨ ਲਓ 11 ਵਜੇ ਨਾ ਤੇ ਸ਼ਾਮੀ ਹੋਈ ਆ, ਇਹ 5 ਹੋ ਜੇ 6 ਹੋ ਜੇ ਇੰਨਾ ਬੋਲਾ ਜੀ।
ਅੱਛਾ। ਹਾਂਜੀ। ਅੱਛਾ ਅੱਛਾ।
ਆ ਤੀਜੀ ਚਵਾਈ ਹੁਣ ਹੋਣੀ ਹੈ ਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਹਰਪ੍ਰੀਤ ਜੀ ਜਿਹੜੇ ਹਿਸਾਬ ਨਾਲ ਬੋਲਾ ਥੋੜੀ 10 ਕਿਲੋ ਦੁੱਧ ਰਮਾਨ ਨਾਲ ਦੇਈ ਜਾਊਗੀ। ਹਾਂ, ਅਜੇ ਤਾਂ ਖੱਟ ਦੁੱਧ ਬਣ ਡਿਆ ਬੋਲਾ, ਉਦਾਂ ਉਦਾਂ ਹੀ ਹਰਪ੍ਰੀਤ।
ਤੋਰੋ ਫਿਰ ਇੱਕ ਵਾਰੀ ਇਹਨੂੰ। ਅਜੇ ਦੇ ਪੁੜੇ ਵੀ ਇਹਦੇ ਉਤਰਾ ਹੀ ਆ, ਅਜੇ ਦੋ ਹੀ ਚਵਾਈਆਂ ਹੋਈਆਂ ਇਹਦੀਆਂ ਬਸ, ਅਜੇ ਉਤਰਾ ਪਿੱਛੋਂ ਲਿਪੜੀ ਆ।
ਆਵੇ ਹਰਪ੍ਰੀਤ, ਅਜੇ ਪੁੜੇ ਨਹੀਂ ਚੁੱਕੇ ਇਹਨੇ ਵੈੜ ਨੇ ਪੂਰੇ।
ਪੁੜੇ ਵੀ ਅਜੇ ਦੇ ਉਤਨਾ ਹੀ ਆ।
ਹਾਂ ਜੋ ਜੀ ਹਰਪ੍ਰੀਤ ਪ੍ਰੋਪਰ ਦੀ ਵੀਡੀਓ ਬਣਾਈ ਆਪਾਂ। ਅਜੇ ਤਾਂ ਕੋਈ ਵੀਰ ਭਰਾ ਜਿਹੜਾ ਲੈ ਜਾ ਬੋਲਾ ਪੀਵੇ 5-7 ਦਿਨ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਹੁਣ ਇਹਦਾ ਕਾਦਾ ਉਦਾਂ ਵੇਚਣ ਨੂੰ ਆਪਾਂ 25 ਦੀ ਵੇਚ ਸਕਦੇ ਹਾਂ, 26 ਦੀ ਵੀ, ਹੁਣ 20 ਦੀ ਦੇ ਦਿੰਦੇ ਆ।
ਹਾਂਜੀ। ਹਜ਼ਾਰ ਦੋ ਹਜ਼ਾਰ ਹੋਰ ਛੱਡ ਦਿਓ, ਹਜ਼ਾਰ ਦੋ ਹਜ਼ਾਰ ਹੋਰ ਜਾਣ ਦਿਓ।
ਹਾਂਜੀ, ਆਪਾਂ ਹਰਪ੍ਰੀਤ ਜਿਹੜੀ ਦੇ ਹੀ ਦੇਣੀ ਆ ਨਾ, ਸੌਦਾ ਨਾ ਕੋਈ ਮੇਰਾ ਵੀਰ ਭਰਾ ਕਰੇ, ਇਹ 'ਚ ਵੀ ਪੈਣ ਘਾਟਾ ਹੀ ਡਿਆ ਜੀ। ਤਾਜੀ ਸੂਈ ਹੈ ਕਿਹੜੀ ਤੋਕੜਿਆ, ਆਪਾਂ ਜਿਹੜੀ ਦੇ ਦੇਣੀ ਪੂਰੇ 17,000 ਦੀ ਦੇ ਦਾਂਗੇ, 17,000 ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, 17,000 ਦੀ। ਠੀਕ ਹੈ ਜੀ।
ਹਾਂ,
ਬਾਕੀ ਕੋਈ ਵੀਰ ਆਪਣੀਆਂ ਪਾਸ ਕਰਕੇ ਨਾ,
ਆਪਣੀ ਜੋ ਦੋ ਡੰਗ ਤਿੰਨ ਡੰਗ ਜਿੱਦਾਂ ਮਰਜ਼ੀ ਹਰਪ੍ਰੀਤ ਕੋਈ ਚੋ ਖੜੇ ਵੇਖ ਕੇ ਖੜੇ।
ਜਿਸ ਤਰ੍ਹਾਂ ਵੀ ਕਿਸੇ ਨੇ ਵੇਖਣੀ ਇੱਥੋਂ ਹੀ ਵੇਖ ਕੇ ਲੈ ਜੇ ਜੀ।
ਅਜੇ ਤਾਂ ਮੈਲਾ ਮੂਲਾ ਜਿਹੀਆਂ ਮਾਰਨ ਡਈ ਆ ਵੇਖੋ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ ਹਾਂ।